19 33 ਵਾਰੀ ਮੁਕੰਮਲ ਆਇਆ, ਜਿਹੜਾ ਅਸੀਂ ਪੜ੍ਹਨੇ, ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇਹ ਪੂਰੇ ਗੁਰੂ ਗ੍ਰੰਥ ਸਾਹਿਬ ਵਿੱਚ 33 ਵਾਰ ਆਇਆ। ਦੁਨੀਆ ਦੇ ਹਰ ਸੁੱਖ ਦੇ ਵਿੱਚ ਦੁੱਖ ਲੁਕਿਆ ਹੋਇਆ ਹੈ। ਰੱਬ ਦਾ ਨਾਮ ਘਾਲਣਾ ਦੇ ਦੁੱਖ ਤੋਂ ਸ਼ੁਰੂ ਹੁੰਦਾ ਹੈ, ਐਸਾ ਸੁੱਖ ਦਿੰਦਾ ਹੈ, ਇਹਦੇ ਵਿੱਚੋਂ ਕਦੀ ਦੁੱਖ ਆਉਂਦਾ ਹੀ ਨਹੀਂ। ਸੁਖਦਾਈ ਤਾਂ ਕੱਪੜੇ ਵੀ ਨੇ, ਮੇਰੇ ਕੱਪੜੇ ਬੜੇ ਸੋਹਣੇ ਆ, ਮੇਰੀ ਗੱਡੀ ਬੜੀ ਸੋਹਣੀ ਹੈ, ਮੇਰਾ ਪਰਿਵਾਰ ਬੜਾ ਚੰਗਾ, ਸੁਖਦਾਈ ਨੇ ਨਾ। ਪਰ ਨਹੀਂ, ਸਦਾ ਸੁਖਦਾਈ ਨਹੀਂ। ਦੁਨੀਆ ਦੀ ਹਰ ਚੀਜ਼ ਸੁਖਦਾਈ ਜਿਹੜੀ ਏ, ਉਹਨੇ ਦੁਖਦਾਈ ਬਣਨਾ ਹੈ। ਨਾਮ ਇੱਕ ਐਸਾ ਜਿਹਨੇ ਕਦੀ ਦੁਖਦਾਈ ਨਹੀਂ ਬਣਨਾ। ਬੱਚੇ ਦਾ ਜਨਮ ਹੋਇਆ, ਸੁਖਦਾਈ ਹੈ ਨਾ, ਪਰ ਉਸ ਸੁੱਖ ਦੇ ਵਿੱਚ ਇੱਕ ਦੁੱਖ ਲੁਕਿਆ ਹੈ। ਜਿਹਦੇ ਜਨਮ ਦਾ ਜਸ਼ਨ ਮਨਾ ਰਿਹਾ ਜਾ ਰਿਹਾ, ਇਹਦਾ ਭੋਗ ਵੀ ਪੈਣਾ ਹੈ। ਰੱਬ ਦਾ ਨਾਮ ਦਾ ਭੋਗ ਪੈਣਾ ਕਦੀ? ਗਰ ਬਜ਼ੁਰਗੀ, ਜੇ ਤੂੰ ਚਾਹਨਾ ਮੇਰੀ ਵਡਿਆਈ ਹੋਵੇ, ਮੈਂ ਉੱਚਾ ਹੋਵਾਂ, ਰੱਬ ਤੱਕ ਪਹੁੰਚਾਂ, ਤੇ ਇੱਕ ਕੰਮ ਕਰ, ਬੰਦਗੀ ਕਰ।